ਸਾਰਾ ਲੈਂਟਰ ਪੈ ਗਿਆ ਸੀ ਤੇ ਇੱਕ ਬੱਲੀ ਥੱਲੋਂ ਖਿਸਕ ਗਈ ਆ। ਉਹੀ ਚਾਰ ਜਾਣੇ ਥੱਲੇ ਆਏ ਬੱਲੀ ਨੂੰ ਸੈੱਟ ਕਰਨ ਵਾਸਤੇ ਤੇ ਦੂਜੀ ਬੱਲੀ ਲੱਕ 'ਚ ਟੁੱਟ ਗਈ ਆ ਤੇ ਦੋ ਤਿੰਨ ਜਾਣੇ ਜ਼ਖਮੀ ਹੋ ਗਏ ਨੇ ਤੇ ਮੈਂ ਇੱਕ ਕੰਧ ਦੇ ਨਾਲ ਲੱਗ ਗਿਆ, ਚਲੋ ਮੇਰੀ ਵੀ ਜਾਨ ਬਚ ਗਈ ਹੈ। ਇਹ ਕਿ ਜਾਨੀ ਨੁਕਸਾਨ ਕਿਸੇ ਦਾ ਨਹੀਂ ਹੋਇਆ, ਜ਼ਖਮੀ ਤਿੰਨ ਚਾਰ ਜਾਣੇ ਹੋਏ ਨੇ।
ਉਹ ਵਿੱਚੋਂ ਥੱਲਿਓਂ ਬੱਲੀ ਖਿਸਕ ਗਈ ਤੇ ਜਿਹੜੀ ਬੱਲੀ ਇੱਕ ਟੁੱਟ ਗਈ ਥੱਲਿਓਂ ਤੇ ਗਾਡਰ ਸਾਰੇ ਥੱਲੇ ਆ ਗਏ ਤੇ ਲੈਂਟਰ ਸਾਰਾ ਡਿੱਗ ਗਿਆ।
5-6 ਹਜ਼ਾਰ ਰੁਪਏ ਤਨਖਾਹ, ਉਹਦੇ ਵਿੱਚ ਥੋੜ੍ਹੇ ਥੋੜ੍ਹੇ ਪੈਸੇ ਜੋੜ ਕੇ 500 600 ਇੱਟ ਮੰਗਾ ਕੇ ਮਹੀਨੇ ਮਹੀਨੇ ਬਾਅਦ ਮੈਂ ਥੋੜ੍ਹਾ ਥੋੜ੍ਹਾ ਸਾਰਾ ਮਟੀਰੀਅਲ ਇਕੱਠਾ ਕਰਦਾ ਰਿਹਾ ਵਾਂ। ਫਿਰ ਅਸੀਂ ਉਹਨਾਂ ਉਹਨਾਂ ਤਿਆਰ ਕਰਦੇ ਰਹੇ ਹਾਂ ਤੇ 6 ਸਾਲ ਬਾਅਦ ਮੈਂ ਲੈਂਟਰ ਪਾਉਣ ਲੱਗਾ ਤਾਂ ਇੱਕਦਮ ਨੁਕਸਾਨ ਹੋ ਗਿਆ 2-2.5 ਲੱਖ ਦਾ। ਮੈਂ ਸਰਕਾਰ ਕੋਲ ਇਹੀ ਮੰਗ ਕਰਦਾ ਕਿ ਸਾਡੀ ਮਦਦ ਕੀਤੀ ਜਾਵੇ। ਮੇਰਾ ਨਾਮ ਪੱਤਰ ਸੇ।
ਕਿੱਥੋਂ ਰਹਿਣ ਵਾਲੇ ਸਰ?
ਅਸੀਂ ਧਿਆਨਪੁਰ ਦੇ ਰਹਿਣ ਵਾਲੇ ਜੀ।
ਇਹ ਜਿਹੜਾ ਹਾਦਸਾ ਹੋਇਆ ਲੈਂਟਰ ਡਿੱਗਣ ਦਾ, ਕੀ ਮਾਮਲਾ ਕੀ ਹੈ ਜੀ?
ਇਹ ਜਿੱਦਣ ਅਸੀਂ ਸ਼ਨੀਵਾਰ ਲੈਂਟਰ ਪਾਉਣ ਲੱਗੇ ਸੀ ਨਾ, ਸਾਰਾ ਲੈਂਟਰ ਪੈ ਗਿਆ ਸੀ ਤੇ ਇੱਕ ਬੱਲੀ ਥੱਲੋਂ ਖਿਸਕ ਗਈ ਆ। ਉਹ ਅਸੀਂ ਚਾਰ ਜਾਣੇ ਥੱਲੇ ਆਏ ਬੱਲੀ ਨੂੰ ਸੈੱਟ ਕਰਨ ਵਾਸਤੇ ਤੇ ਦੂਜੀ ਬੱਲੀ ਲੱਕ 'ਚ ਟੁੱਟ ਗਈ ਆ ਤੇ ਦੋ ਤਿੰਨ ਜਾਣੇ ਜ਼ਖਮੀ ਹੋ ਗਏ ਨੇ ਤੇ ਮੈਂ ਇੱਕ ਕੰਧ ਦੇ ਨਾਲ ਲੱਗ ਗਿਆ, ਚਲੋ ਮੇਰੀ ਵੀ ਜਾਨ ਬਚ ਗਈ ਹੈ। ਇਹ ਕਿ ਜਾਨੀ ਨੁਕਸਾਨ ਕਿਸੇ ਦਾ ਨਹੀਂ ਹੋਇਆ, ਜ਼ਖਮੀ ਤਿੰਨ ਚਾਰ ਜਾਣੇ ਹੋਏ ਨੇ ਤੇ ਉਹਨੂੰ ਹਸਪੀਟਲ ਦੇ ਵਿੱਚ ਇਸ ਟਾਈਮ ਤੇ ਦਾਖਲ ਕਰਵਾਇਆ, ਅਜੇ ਵੀ ਹਸਪੀਟਲ 'ਚ ਹੀ ਆ।
ਕਿੰਨੇ ਸੈਂਕੜੇ ਜਿਹੜੀ ਸਲੈਬ ਪੈ ਰਹੀ?
ਇਹ 16 ਸੈਂਕੜੇ ਜਗ੍ਹਾ ਜੇ।
ਸਾਰੀ ਸਾਰੀ ਟੋਟਲ ਲਾਸ ਹੋ ਗਈ?
ਹਾਂਜੀ, ਸਾਰੀ ਸਾਰੀ ਇੱਕਦਮ ਡਿੱਗ ਗਈ ਜੇ।
ਤੇ ਕਿੰਨੇ ਦਾ ਨੁਕਸਾਨ ਜਿਹੜਾ ਮੰਨਦੇ?
ਇਹ 2-2.5 ਲੱਖ ਦਾ ਨੁਕਸਾਨ ਹੋਇਆ ਜੀ।
ਕੀ ਮੰਗ ਕਰਦੇ ਸਰਕਾਰਾਂ ਤੋਂ?
ਸਰਕਾਰ ਕੋਈ ਇਹੀ ਮੰਗ ਕਰਦੇ ਕਿ ਗਰੀਬ ਪਰਿਵਾਰ ਹੈਗੇ ਆ ਤੇ ਡੈਡੀ ਵੀ ਸਾਡਾ ਹੈ ਨਹੀਂ, ਅਸੀਂ ਨਿੱਕੇ ਨਿੱਕੇ ਹੀ ਜਿਉਂ ਦੀ ਡੈਥ ਹੋ ਗਈ ਆ ਤੇ ਮੈਂ ਸਕੂਲ ਦੇ ਵਿੱਚ ਕੰਮ ਕਰਦਾ ਰਿਹਾ ਵਾਂ ਸਿਕਿਉਰਿਟੀ ਗਾਰਡ ਦਾ। 5-6 ਹਜ਼ਾਰ ਰੁਪਏ ਤਨਖਾਹ, ਉਹਦੇ ਵਿੱਚ ਥੋੜ੍ਹੇ ਥੋੜ੍ਹੇ ਪੈਸੇ ਜੋੜ ਕੇ 500 600 ਇੱਟ ਮੰਗਾ ਕੇ ਮਹੀਨੇ ਮਹੀਨੇ ਬਾਅਦ ਮੈਂ ਥੋੜ੍ਹਾ ਥੋੜ੍ਹਾ ਸਾਰਾ ਮਟੀਰੀਅਲ ਇਕੱਠਾ ਕਰਦਾ ਰਿਹਾ ਵਾਂ। ਫਿਰ ਅਸੀਂ ਉਹਨਾਂ ਉਹਨਾਂ ਤਿਆਰ ਕਰਦੇ ਰਹੇ ਹਾਂ ਤੇ 6 ਸਾਲ ਬਾਅਦ ਮੈਂ ਲੈਂਟਰ ਪਾਉਣ ਲੱਗਾ ਤਾਂ ਇੱਕਦਮ ਨੁਕਸਾਨ ਹੋ ਗਿਆ 2-2.5 ਲੱਖ ਦਾ। ਮੈਂ ਸਰਕਾਰ ਕੋਲ ਇਹੀ ਮੰਗ ਕਰਦਾ ਕਿ ਸਾਡੀ ਮਦਦ ਕੀਤੀ ਜਾਵੇ।
ਇਹਨਾਂ ਨੇ ਨਾ ਲੈਂਟਰ ਪਾਇਆ ਸੀ ਬੱਚਿਆਂ ਨੇ ਤੇ ਉਹ ਵਿੱਚੋਂ ਥੱਲਿਓਂ ਬੱਲੀ ਖਿਸਕ ਗਈ ਤੇ ਜਿਹੜੀ ਬੱਲੀ ਇੱਕ ਟੁੱਟ ਗਈ ਥੱਲਿਓਂ ਤੇ ਗਾਡਰ ਸਾਰੇ ਥੱਲੇ ਆ ਗਏ ਤੇ ਲੈਂਟਰ ਸਾਰਾ ਡਿੱਗ ਗਿਆ।
ਤੇ ਇਸ ਹਾਦਸੇ ਵਿੱਚ ਕੋਈ ਜ਼ਖਮੀ ਵੀ ਹੋਇਆ?
ਹਾਂਜੀ, ਤਿੰਨ ਚਾਰ ਜਣੇ ਹੋਏ ਜੀ। ਅੱਧਾ ਡਿੱਗਾ ਸੀ ਤੇ ਉਹ ਮੁੜ ਕੇ ਅੱਧਾ ਆਪ ਸਾਰਾ ਦੇੜਨਾ ਪਿਆ। 2-2.5 ਲੱਖ ਦਾ ਹੈਗਾ ਜੇ। ਹਾਂਜੀ, ਇਹਨਾਂ ਦੇ ਨਾ ਡੈਡੀ, ਇਹਦੇ ਛੋਟੇ ਛੋਟੇ ਹੀ ਬੱਚੇ ਜਿਨ੍ਹਾਂ ਦੇ ਡੈਡੀ ਮਰ ਗਏ ਤੇ ਮੈਂ ਇਹਦੇ ਚਾਚੀ ਆ ਤੇ ਬੜਾ ਔਖਾ ਇਹਨਾਂ ਨੇ ਇੱਥੋਂ ਤੱਕ ਲਿਆਂਦਾ। ਹਾਂਜੀ, ਆਏ ਲਾਗੋ ਲਾਗੋ ਦੇ ਪਿੰਡ ਥੋੜੇ ਸਰਪੰਚ ਆਏ ਸੀ, ਥੋੜਾ ਥੋੜਾ ਉਹਨਾਂ ਨੇ ਚਲੋ ਮਦਦ ਕੀਤੀ ਆ।
ਹੁਣ ਕੀ ਸਰਕਾਰ ਨੂੰ ਕੀ ਮੰਗ ਕਰਦੇ?
ਵੀ ਅਸੀਂ ਇੰਨੇ ਕੁ ਨਾ 5-6 ਹਜ਼ਾਰ ਨਾਲ ਤੇ ਨਹੀਂ ਘਰ ਬਣ ਜਾਣਾ ਤੇ ਬਾਕੀ ਸਾਡੀ ਮਦਦ ਕੀਤੀ ਜਾਏ ਕਿ ਸਾਡਾ ਇਹ ਰਲ ਮਿਲ ਕੇ ਲੈਂਟਰ ਜਿਹੜਾ ਉਹ ਪਾ ਦੇਣ।
ਛੱਤ ਪੈ ਜੇ ਤੇ ਬੱਚੇ ਆਪਣੇ ਘਰ ਰਹਿਣ ਵਾਲੇ ਬਣਨ।
ਸਰ ਜੀ, ਲੈਂਟਰ ਪਾਉਂਦਾ ਪਾਉਂਦਾ ਹੀ ਬਸ ਬੱਲੀ ਥੱਲੇ ਖਿਸਕਦੀ ਆ। ਬੱਲੀ ਦੇਣ ਗਏ ਮਿਸਤਰੀ ਨੱਠ ਕੇ ਚਾਰ ਪੰਜ ਜਣੇ, ਉਹ ਵੀ ਸੋ ਥੱਲੇ ਦੇ ਥੱਲੇ ਰਹਿ ਗਏ ਆ। ਚਲੋ ਬਚਾਅ ਹੋ ਗਿਆ, ਚਲੋ ਜ਼ਖਮੀ ਹੋਏ ਨੇ, ਉਹ ਉੱਥੇ ਹਸਪਤਾਲ ਆ। ਚਲੋ ਖੁਦਾ ਉਹਨਾਂ ਦੀ ਮਦਦ ਕਰੇ, ਚਲੋ ਠੀਕ ਠਾਕ ਹੋਣ ਤੇ ਚਲੋ ਆਪਣੇ ਘਰ ਆਉਣ, ਸਾਡੀ ਵੀ ਮਨ ਨੂੰ ਤਸੱਲੀ ਹੋਏ ਵੀ ਅਸੀਂ ਚਲੋ ਗਰੀਬ ਬਹੁਤ ਜ਼ਿਆਦੇ ਆ, ਮਾਤੜ ਬੰਦੇ ਆ, ਚਲੋ ਮਦਦ ਕੀਤੀ ਜਾਏ।
ਸਾਰਾ ਲੈਂਟਰ ਪੈ ਗਿਆ ਸੀ ਤੇ ਇੱਕ ਬੱਲੀ ਥੱਲੋਂ ਖਿਸਕ ਗਈ ਆ। ਉਹ ਹੀ ਚਾਰ ਜਾਣੇ ਥੱਲੇ ਆਏ ਬੱਲੀ ਨੂੰ ਸੈੱਟ ਕਰਨ ਵਾਸਤੇ ਤੇ ਦੂਜੀ ਬੱਲੀ ਲੱਕ 'ਚ ਟੁੱਟ ਗਈ ਆ ਤੇ ਦੋ ਤਿੰਨ ਜਾਣੇ ਜ਼ਖਮੀ ਹੋ ਗਏ ਨੇ ਤੇ ਮੈਂ ਇੱਕ ਕੰਧ ਦੇ ਨਾਲ ਲੱਗ ਗਿਆ। ਚਲੋ ਮੇਰੀ ਵੀ ਜਾਨ ਬਚ ਗਈ ਆ। ਇਹ ਕਿ ਜਾਨੀ ਨੁਕਸਾਨ ਕਿਸੇ ਦਾ ਨਹੀਂ ਹੋਇਆ, ਜ਼ਖਮੀ ਤਿੰਨ ਚਾਰ ਜਾਣੇ ਹੋਏ ਨੇ।
ਉਹ ਵਿੱਚੋਂ ਥੱਲਿਓਂ ਬੱਲੀ ਖਿਸਕ ਗਈ ਤੇ ਜਿਹੜੀ ਬੱਲੀ ਸੀ ਇੱਕ ਟੁੱਟ ਗਈ ਥੱਲਿਓਂ ਤੇ ਗਾਡਰ ਸਾਰੇ ਥੱਲੇ ਆ ਗਏ ਤੇ ਲੈਂਟਰ ਸਾਰਾ ਡਿੱਗ ਗਿਆ।
5-6 ਹਜ਼ਾਰ ਰੁਪਏ ਤਨਖਾਹ, ਉਹਦੇ ਵਿੱਚ ਥੋੜ੍ਹੇ ਥੋੜ੍ਹੇ ਪੈਸੇ ਜੋੜ ਕੇ 500 600 ਇੱਟ ਮੰਗਾ ਕੇ ਮਹੀਨੇ ਮਹੀਨੇ ਬਾਅਦ ਮੈਂ ਥੋੜ੍ਹਾ ਥੋੜ੍ਹਾ ਸਾਰਾ ਮਟੀਰੀਅਲ ਇਕੱਠਾ ਕਰਦਾ ਰਿਹਾ ਵਾਂ। ਫਿਰ ਅਸੀਂ ਉਹਨਾਂ ਉਹਨਾਂ ਤਿਆਰ ਕਰਦੇ ਰਹੇ ਹਾਂ ਤੇ 6 ਸਾਲ ਬਾਅਦ ਮੈਂ ਲੈਂਟਰ ਪਾਉਣ ਲੱਗਾ ਤੋਂ ਇੱਕਦਮ ਨੁਕਸਾਨ ਹੋ ਗਿਆ 2-2.5 ਲੱਖ ਦਾ। ਮੈਂ ਸਰਕਾਰ ਕੋਲ ਇਹੀ ਮੰਗ ਕਰਦਾ ਕਿ ਸਾਡੀ ਮਦਦ ਕੀਤੀ ਜਾਵੇ। ਮੇਰਾ ਨਾਮ ਪੱਤਰ ਸੇ।
ਕਿੱਥੋਂ ਰਹਿਣ ਵਾਲੇ ਸਰ?
ਅਸੀਂ ਧਿਆਨਪੁਰ ਦੇ ਰਹਿਣ ਵਾਲੇ ਜੀ।
ਇਹ ਜਿਹੜਾ ਹਾਦਸਾ ਹੋਇਆ ਲੈਂਟਰ ਡਿੱਗਣ ਦਾ, ਕੀ ਮਾਮਲਾ ਕੀ ਹੈ ਜੀ?
ਇਹ ਜਿੱਦਣ ਅਸੀਂ ਸ਼ਨੀਵਾਰ ਲੈਂਟਰ ਪਾਉਣ ਲੱਗੇ ਸੀ ਨਾ, ਸਾਰਾ ਲੈਂਟਰ ਪੈ ਗਿਆ ਸੀ ਤੇ ਇੱਕ ਬੱਲੀ ਥੱਲੋਂ ਖਿਸਕ ਗਈ ਆ। ਉਹ ਹੀ ਚਾਰ ਜਾਣੇ ਥੱਲੇ ਆਏ ਬੱਲੀ ਨੂੰ ਸੈੱਟ ਕਰਨ ਵਾਸਤੇ ਤੇ ਦੂਜੀ ਬੱਲੀ ਲੱਕ 'ਚ ਟੁੱਟ ਗਈ ਆ ਤੇ ਦੋ ਤਿੰਨ ਜਾਣੇ ਜ਼ਖਮੀ ਹੋ ਗਏ ਨੇ ਤੇ ਮੈਂ ਇੱਕ ਕੰਧ ਦੇ ਨਾਲ ਲੱਗ ਗਿਆ। ਚਲੋ ਮੇਰੀ ਵੀ ਜਾਨ ਬਚ ਗਈ ਹੈ। ਇਹ ਕਿ ਜਾਨੀ ਨੁਕਸਾਨ ਕਿਸੇ ਦਾ ਨਹੀਂ ਹੋਇਆ, ਜ਼ਖਮੀ ਤਿੰਨ ਚਾਰ ਜਾਣੇ ਹੋਏ ਨੇ ਤੇ ਉਹਨੂੰ ਹਸਪੀਟਲ ਦੇ ਵਿੱਚ ਇਸ ਟਾਈਮ ਤੇ ਦਾਖਲ ਕਰਵਾਇਆ, ਅਜੇ ਵੀ ਹਸਪੀਟਲ 'ਚ ਹੀ ਆ।
ਕਿੰਨੇ ਸੈਂਕੜੇ ਜਿਹੜੀ ਸਲੈਬ ਪੈ ਰਹੀ ਸੀ?
ਇਹ 16 ਸੈਂਕੜੇ ਜਗ੍ਹਾ ਜੇ।
ਸਾਰੀ ਸਾਰੀ ਟੋਟਲ ਲਾਸ ਹੋ ਗਈ?
ਹਾਂਜੀ, ਸਾਰੀ ਸਾਰੀ ਇੱਕਦਮ ਡਿੱਗ ਗਈ ਜੇ।
ਤੇ ਕਿੰਨੇ ਦਾ ਨੁਕਸਾਨ ਜਿਹੜਾ ਮੰਨਦੇ?
ਇਹ 2-2.5 ਲੱਖ ਦਾ ਨੁਕਸਾਨ ਹੋਇਆ ਜੀ।
ਕੀ ਮੰਗ ਕਰਦੇ ਸਰਕਾਰਾਂ ਤੋਂ?
ਸਰਕਾਰ ਕੋਈ ਇਹੀ ਮੰਗ ਕਰਦੇ ਕਿ ਗਰੀਬ ਪਰਿਵਾਰ ਹੈਗੇ ਆ ਤੇ ਡੈਡੀ ਵੀ ਸਾਡਾ ਹੈ ਨਹੀਂ, ਅਸੀਂ ਨਿੱਕੇ ਨਿੱਕੇ ਹੀ ਜਿਉਂ ਦੀ ਡੈਥ ਹੋ ਗਈ ਆ। ਤੇ ਮੈਂ ਸਕੂਲ ਦੇ ਵਿੱਚ ਕੰਮ ਕਰਦਾ ਰਿਹਾ ਵਾਂ ਸਿਕਿਉਰਿਟੀ ਗਾਰਡ ਦਾ। 5-6 ਹਜ਼ਾਰ ਰੁਪਏ ਤਨਖਾਹ, ਉਹਦੇ ਵਿੱਚ ਥੋੜ੍ਹੇ ਥੋੜ੍ਹੇ ਪੈਸੇ ਜੋੜ ਕੇ 500 600 ਇੱਟ ਮੰਗਾ ਕੇ ਮਹੀਨੇ ਮਹੀਨੇ ਬਾਅਦ ਮੈਂ ਥੋੜ੍ਹਾ ਥੋੜ੍ਹਾ ਸਾਰਾ ਮਟੀਰੀਅਲ ਇਕੱਠਾ ਕਰਦਾ ਰਿਹਾ ਵਾਂ। ਫਿਰ ਅਸੀਂ ਉਹਨਾਂ ਉਹਨਾਂ ਤਿਆਰ ਕਰਦੇ ਰਹੇ ਹਾਂ ਤੇ 6 ਸਾਲ ਬਾਅਦ ਮੈਂ ਲੈਂਟਰ ਪਾਉਣ ਲੱਗਾ ਤੋਂ ਇੱਕਦਮ ਨੁਕਸਾਨ ਹੋ ਗਿਆ 2-2.5 ਲੱਖ ਦਾ। ਮੈਂ ਸਰਕਾਰ ਕੋਲ ਇਹੀ ਮੰਗ ਕਰਦਾ ਕਿ ਸਾਡੀ ਮਦਦ ਕੀਤੀ ਜਾਵੇ।
ਇਹਨਾਂ ਨੇ ਨਾ ਲੈਂਟਰ ਪਾਇਆ ਸੀ ਬੱਚਿਆਂ ਨੇ ਤੇ ਉਹ ਵਿੱਚੋਂ ਥੱਲਿਓਂ ਬੱਲੀ ਖਿਸਕ ਗਈ ਤੇ ਜਿਹੜੀ ਬੱਲੀ ਸੀ ਇੱਕ ਟੁੱਟ ਗਈ ਥੱਲਿਓਂ ਤੇ ਗਾਡਰ ਸਾਰੇ ਥੱਲੇ ਆ ਗਏ ਤੇ ਲੈਂਟਰ ਸਾਰਾ ਡਿੱਗ ਗਿਆ।
ਤੇ ਇਸ ਹਾਦਸੇ ਵਿੱਚ ਕੋਈ ਜ਼ਖਮੀ ਵੀ ਹੋਇਆ?
ਹਾਂਜੀ, ਤਿੰਨ ਚਾਰ ਜਣੇ ਹੋਏ ਜੀ। ਅੱਧਾ ਡਿੱਗਾ ਸੀ ਤੇ ਉਹ ਮੁੜ ਕੇ ਅੱਧਾ ਆਪ ਸਾਰਾ ਦੇੜਨਾ ਪਿਆ। 2-2.5 ਲੱਖ ਦਾ ਹੈਗਾ ਜੇ। ਹਾਂਜੀ, ਇਹਨਾਂ ਦੇ ਨਾ ਡੈਡੀ ਇਹਦੇ ਛੋਟੇ ਛੋਟੇ ਹੀ ਬੱਚੇ ਜਿਨ੍ਹਾਂ ਦੇ ਡੈਡੀ ਮਰ ਗਏ ਤੇ ਮੈਂ ਇਹਦੇ ਚਾਚੀ ਆ ਤੇ ਬੜਾ ਔਖਾ ਇਹਨਾਂ ਨੇ ਇੱਥੋਂ ਤੱਕ ਲਿਆਂਦਾ। ਹਾਂਜੀ, ਆਏ ਲਾਗੋ ਲਾਗੋ ਦੇ ਪਿੰਡ ਥੋੜੇ ਸਰਪੰਚ ਆਏ ਸੀ, ਥੋੜਾ ਥੋੜਾ ਉਹਨਾਂ ਨੇ ਚਲੋ ਮਦਦ ਕੀਤੀ ਆ।
ਹੁਣ ਕੀ ਸਰਕਾਰ ਨੂੰ ਕੀ ਮੰਗ ਕਰਦੇ?
ਵੀ ਅਸੀਂ ਇੰਨੇ ਕੁ ਨਾ 5-6 ਹਜ਼ਾਰ ਨਾਲ ਤੇ ਨਹੀਂ ਘਰ ਬਣ ਜਾਣਾ, ਤੇ ਬਾਕੀ ਸਾਡੀ ਮਦਦ ਕੀਤੀ ਜਾਏ ਕਿ ਸਾਡਾ ਇਹ ਰਲ ਮਿਲ ਕੇ ਲੈਂਟਰ ਜਿਹੜਾ ਉਹ ਪਾ ਦੇਣ, ਛੱਤ ਪੈ ਜੇ ਤੇ ਬੱਚੇ ਆਪਣੇ ਘਰ ਰਹਿਣ ਵਾਲੇ ਬਣਨ।
ਸੱਜੀ ਲੈਂਟਰ ਪਾਉਂਦਾ ਪਾਉਂਦਾ ਹੀ ਬਸ ਬੱਲੀ ਥੱਲੇ ਖੇਰਦੀ ਆ। ਬੱਲੀ ਦੇਣ ਗਏ ਮਿਸਤਰੀ, ਨੱਠ ਕੇ ਚਾਰ ਪੰਜ ਜਣੇ, ਉਹ ਵੀ ਸੋ ਥੱਲੇ ਦੇ ਥੱਲੇ ਰਹਿ ਗਏ ਆ। ਚਲੋ ਬਚਾਅ ਹੋ ਗਿਆ, ਚਲੋ ਜ਼ਖਮੀ ਹੋਏ ਨੇ ਉਹ ਉੱਥੇ ਹਸਪਤਾਲ ਆ। ਚਲੋ ਖੁਦਾ ਉਹਨਾਂ ਦੀ ਮਦਦ ਕਰੇ, ਚਲੋ ਠੀਕ ਠਾਕ ਹੋਣ ਤੇ ਚਲੋ ਆਪਣੇ ਘਰ ਆਉਣ, ਸਾਡੀ ਵੀ ਮਨ ਨੂੰ ਤਸੱਲੀ ਹੋਏ ਵੀ ਅਸੀਂ ਚਲੋ ਗਰੀਬ ਬਹੁਤ ਜ਼ਿਆਦੇ ਆ, ਮਾਤੜ ਬੰਦੇ ਆ, ਚਲੋ ਮਦਦ ਕੀਤੀ ਜਾਏ।